ਦਰਮਿਆਨ ਨੌਜਵਾਨ ਆਗੂ, ਜਿਹੜੇ ਕਿ ਬਹੁਤ ਲੰਮੇ ਸਮੇਂ ਤੋਂ ਨੌਜਵਾਨਾਂ ਦੇ ਵਿਚਰ ਰਹੇ ਨੇ, Karun Kaura ਜੀ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਆਪਣੇ ਵਿਚਾਰ ਜਿਹੜੇ ਇਸ ਵਿਸ਼ੇ ਦੇ ਸੰਬੰਧਿਤ ਉਹ ਸਾਂਝੇ ਕਰਨ। Karun Kaura ਜੀ।
ਪਰਮ ਸਤਿਕਾਰਯੋਗ ਸ਼ਾਦੀਪੁਰ ਜੀ, ਬਾਈ ਜੀ, ਤੇ ਮੇਰੇ ਪਿਓ ਵਰਗੇ ਵੱਡੇ ਭਰਾ ਹਰਬੰਸ ਰਰੇੜਾ ਜੀ, ਕਾਲਾ ਬਾਈ ਤੇ ਹੋਰ ਸਾਰੇ ਮੌਜੂਦ ਇੱਥੇ ਸੱਜਣ ਭਰਾ, ਮੇਰੇ ਪਿਓ ਸਮਾਨ ਸਾਰੇ ਬਜ਼ੁਰਗ, ਫਤਿਹ ਅਰਜ਼ ਕਰਦਾ ਜੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਬਹੁਤ ਛੋਟਾ ਹਾਂ ਜੀ ਤੁਹਾਡੇ ਸਾਰਿਆਂ ਤੋਂ, ਤੇ ਸਾਰੇ ਜਣਿਆਂ ਨੇ ਆਪਣੇ ਇੱਥੇ ਵਿਚਾਰ ਵਟਾਂਦਰਾ ਕੀਤਾ, ਤੇ ਬਾਈ ਜੀ ਸ਼ਾਦੀਪੁਰ ਵੀ ਕਹਿ ਰਹੇ ਸੀਗੇ ਵੀ ਸਾਰੇ ਆਪਣੀ ਆਪਣੀ ਰਾਏ ਦਿਓ ਇਹਦੇ ਖਸਖਸ ਦੀ ਖੇਤੀ ਬਾਰੇ ਜਾਂ ਅਫੀਮ ਦੀ ਖੇਤੀ ਬਾਰੇ, ਤਾਂ ਮੈਂ ਵੀ ਰਾਏ ਦੇਣਾ ਚਾਹੂੰਗਾ। ਮੈਂ ਥੋੜ੍ਹੇ ਦਿਨ ਪਹਿਲੇ ਦਿੱਲੀ ਗਿਆ, ਉੱਥੇ ਮੈਨੂੰ ਇੱਕ BBC ਦੀ ਜਰਨਲਿਸਟ ਮਿਲੀ। BBC ਬਹੁਤ ਵੱਡਾ ਚੈਨਲ ਹੈ ਜੀ, ਹਰ ਦੇਸ਼ ਵਿੱਚ ਉਹਦੀ ਕਵਰੇਜ ਹੈ, ਸਾਰੇ ਪਾਸੇ ਉਹਦੀ ਕਵਰੇਜ ਹੈ। ਤੇ ਮੈਨੂੰ ਕਹਿੰਦੀ ਵੀ ਇਹ ਕਿਸਾਨਾਂ ਦਾ ਮਸਲਾ ਹੈ ਕੀ? ਮੈਂ ਕਿਹਾ ਜੀ ਕਈ ਮਸਲੇ ਨੇ, ਕਿਸਾਨੀ ਮਸਲੇ ਨੇ, ਉਹਦੇ ਕਰਕੇ ਕਿਸਾਨ ਹੈ ਜਿਹੜੇ ਬਾਰ-ਬਾਰ ਆਪਣੀਆਂ ਮੰਗਾਂ ਲੈ ਕੇ ਆਉਂਦੇ ਨੇ। ਤੇ ਕਹਿੰਦੀ ਜੇ ਮਸਲੇ ਨੇ ਤਾਂ ਫਿਰ ਸੜਕਾਂ ਜਾਮ ਕਰ ਦਈਏ, ਟੋਲ ਜਾਮ ਕਰ ਦਈਏ, ਸ਼ਹਿਰ ਜਾਮ ਕਰ ਦਈਏ। ਮੈਂ ਕਿਹਾ ਹਾਂ ਬਿਲਕੁਲ, ਜੇ ਮਸਲਾ ਵਜੂਦ ਦਾ ਹੋਏ। ਇੱਕ ਤਾਂ ਹੈ ਕਿ ਸਿਰਫ ਮਸਲਾ ਹੈ ਤੇ ਇੱਕ ਮਸਲਾ ਹੈ ਕਿਸਾਨੀ ਤੇ ਕਿਸਾਨਾਂ ਦੇ ਵਜੂਦ ਦਾ, ਵੀ ਕਈ ਵਾਰ ਵਜੂਦ ਖਤਰੇ 'ਚ ਪੈ ਗਿਆ ਹੋਵੇ। ਜੇ ਵਜੂਦ ਦਾ ਮਸਲਾ ਹੋਵੇ ਤਾਂ ਫਿਰ ਜਾਮ ਕਰਨਾ, ਚਾਹੇ ਸੜਕ ਹੈ ਤੇ ਚਾਹੇ ਟੋਲ ਹੈ, ਚਾਹੇ ਕੁਛ ਵੀ ਹੈ, ਸਭ ਕੁਛ ਜਾਇਜ਼ ਹੈ। ਤੇ ਉਹ ਤੋਂ ਬਾਅਦ ਜਿਹੜੀ ਮਤਲਬ ਇੰਟਰਨੈਸ਼ਨਲ ਮੀਡੀਆ ਕਹਿੰਦਾ ਮੈਂ, ਜਿਵੇਂ BBC ਹੈ, ਕੀ ਸੋਚਦੀ ਹੈ ਆਪਣੇ ਬਾਰੇ, ਮੈਨੂੰ ਉਹਦੀਆਂ ਗੱਲਾਂ ਸੁਣ ਕੇ ਬੜੀ ਹੈਰਾਨਗੀ ਹੋਈ। ਕਹਿੰਦੀ ਕਿਵੇਂ ਕਰਨਗੇ, ਕਿਉਂ ਨਹੀਂ ਕਰਦੇ ਫਿਰ ਉਹਨਾਂ ਦੇ ਮਸਲਿਆਂ ਨੂੰ ਹੱਲ? ਮੈਂ ਕਿਹਾ ਉਹਨਾਂ ਦੇ ਮਸਲਿਆਂ ਨੂੰ ਹੱਲ ਦੋ ਵੱਡੇ ਕਾਰਨ ਹੈ। ਪਹਿਲਾ ਕਾਰਨ ਤਾਂ ਇਹ ਹੈ ਵੀ ਜਿਹੜੀ ਹੁਣ ਆ ਬਾਰ-ਬਾਰ ਆਪਾਂ ਗੱਲ ਕਰ ਰਹੇ ਹਾਂ ਖਸਖਸ ਦੀ ਖੇਤੀ ਬਾਰੇ, ਇਹ ਖਸਖਸ ਦੀ ਖੇਤੀ ਸ਼ੁਰੂ ਹੋ ਕਿਉਂ ਨਹੀਂ ਰਹੀ? ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, 1950 ਦੇ ਵਿੱਚ ਸੈਂਟਰ ਸਰਕਾਰ ਨੇ ਕਾਨੂੰਨ ਬਣਾਤਾ ਸੀਗਾ ਵੀ ਜਿਹੜਾ ਨਾਰਕੋਟਿਕਸ ਹੈ, ਖਸਖਸ ਹੈ ਜਾਂ ਕੋਈ ਹੋਰ ਨਸ਼ਾ ਹੈ, ਉਹਦੀ ਖੇਤੀ ਦੀ ਜੇ ਕੋਈ ਪਾਲਿਸੀ ਆਊਗੀ ਜਾਂ ਕੋਈ ਰੂਲ ਆਊਗਾ, ਉਹ ਸੈਂਟਰ ਸਰਕਾਰ ਬਣਾਊਗੀ, ਸਟੇਟ ਸਰਕਾਰ ਨਹੀਂ ਬਣਾਊਗੀ। ਤਾਂ ਸਟੇਟ ਦੇ ਹੱਥੋਂ ਹੀ ਉਹ ਪਾਲਿਸੀ ਚਲੀ ਗਈ। ਉਹ ਤੋਂ ਬਾਅਦ ਜਿਹੜਾ ਸੈਂਟਰ ਹੈ ਉਹਨੇ ਸੋਚਿਆ ਵੀ ਜੇ ਖਸਖਸ ਦੀ ਖੇਤੀ ਪੰਜਾਬ ਦੇ ਵਿੱਚ ਅਸੀਂ ਲਾਗੂ ਕਰਤੀ, ਕਿਉਂਕਿ ਆਪਣੇ ਉਰੇ ਸਰਕਾਰ ਕਦੀ ਆਈ ਨਹੀਂ ਹੈਗੀ BJP ਦੀ, ਇਕੱਲੀ ਸਰਕਾਰ ਹੀ ਆਈ ਹੋਵੇ, ਤੇ ਹੁਣ ਤਾਂ ਬਿਲਕੁਲ ਵੀ ਨਹੀਂ ਹੈਗੀ ਜਦ ਤੋਂ ਬਾਈ ਜੀ ਸ਼ਾਦੀਪੁਰ ਉਹਨਾਂ ਜਿਹਨੇ BKU ਨੇ ਆਪਣੀ ਜਥੇਬੰਦੀ ਨੇ ਮੁੱਦਾ ਚੱਕਿਆ, ਉਹ ਤੋਂ ਬਾਅਦ ਤਾਂ BJP ਦੀ ਸਰਕਾਰ ਨਹੀਂ ਆਈ ਉਰੇ। ਪਹਿਲਾਂ ਕਾਂਗਰਸ ਸੀਗੀ ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਤਾਂ ਇਹ ਮੁੱਦਾ ਜਿਹੜਾ ਸੈਂਟਰ ਦੀ ਸਰਕਾਰ ਦੇ ਹੱਥ 'ਚ ਹੈ, ਉਹ ਦਿੰਦੀ ਹੈ ਪੰਜਾਬ ਸਰਕਾਰ ਨੂੰ ਲੋਨ।
ਜੇ ਪੰਜਾਬ ਸਰਕਾਰ ਨੂੰ ਕੋਈ ਇਹੋ ਜਿਹੀ ਚੀਜ਼ ਮਿਲ ਗਈ ਜਿਹਦੇ 'ਚ ਉਹਨਾਂ ਦੇ ਕਰਜ਼ੇ ਲਹਿ ਜਾਣ ਜਾਂ ਤੁਹਾਡੇ ਸਾਰੇ ਆਪਣੇ ਕਿਸਾਨ ਭਰਾਵਾਂ ਦੇ ਕਰਜ਼ੇ ਲਹਿ ਜਾਣ, ਤਾਂ ਫਿਰ ਸੈਂਟਰ ਦਾ ਤਾਂ ਖਿਡੌਣਾ ਫ੍ਰੀ ਹੋ ਗਿਆ, ਸੈਂਟਰ ਕਿਵੇਂ ਖੇਲੂਗੀ ਪੰਜਾਬ ਦੇ ਨਾਲ? ਤਾਂ ਇਹ ਜਿਹੜੀਆਂ ਵੱਡੀਆਂ ਸਰਕਾਰਾਂ ਨੇ ਸਟੇਟ ਨੂੰ ਖਿਡੌਣਾ ਬਣਾਇਆ ਹੋਇਆ ਹੈ, ਗ੍ਰਾਂਟਾਂ ਦਿੰਦੇ ਹੈ, ਲੋਨ ਦਿੰਦੇ ਹੈ। ਅੱਜ ਪੰਜਾਬ ਦੇ ਸਿਰ ਦੇ ਉੱਤੇ 2.25 ਲੱਖ ਕਰੋੜ ਦਾ ਕਰਜ਼ਾ ਪਾਰ ਹੋ ਗਿਆ। ਉਹ ਸੈਂਟਰ ਤੋਂ ਹੀ ਆਉਂਦਾ ਕਰਜ਼ਾ, ਉਹ ਕੋਈ ਬੈਂਕ ਨਹੀਂ ਦਿੰਦਾ, ਸੈਂਟਰ ਦੀਆਂ ਏਜੰਸੀਆਂ ਨੇ, ਸੈਂਟਰ ਹੀ ਦਿੰਦਾ ਹੈ। ਤੇ ਜੇ ਸੈਂਟਰ ਨੇ ਕੋਈ ਇਹੋ ਜਿਹੀ ਚੀਜ਼ ਦੇਤੀ ਤੁਹਾਨੂੰ ਵੀ ਤੁਸੀਂ ਤਾਂ ਆਪਣੇ ਪੈਰਾਂ 'ਤੇ ਆਪ ਖੜ੍ਹੇ ਹੋ ਜਾਓ, ਤਾਂ ਫਿਰ ਸੈਂਟਰ ਦਾ ਖਿਡੌਣਾ ਹੋ ਗਿਆ ਫ੍ਰੀ, ਤੁਸੀਂ ਤਾਂ ਆਪ ਖੜ੍ਹੇ ਹੋ ਕੇ ਸੈਂਟਰ ਨੂੰ ਉਹਦੇ ਪੈਸੇ ਮੋੜ ਦੋਗੇ ਤੇ ਕਹੋਗੇ ਜੀ ਅਸੀਂ ਤਾਂ ਆਪੇ ਹੋ ਗਏ, ਉਹ 'ਚ ਸੈਂਟਰ ਦੀ ਵਾਹਵਾਹੀ ਨਹੀਂ ਹੋਣੀ। ਇਸ ਕਰਕੇ ਉਹ ਤੁਹਾਨੂੰ ਉਹਨਾਂ ਚੀਜ਼ਾਂ ਵਾਸਤੇ ਕਦੀ ਵੀ ਅੱਗੇ ਆਉਣ ਹੀ ਨਹੀਂ ਦਿੰਦੇ ਜਿਹੜਾ ਇੱਥੇ ਪੰਜਾਬ ਨੂੰ ਜਾਂ ਪੰਜਾਬੀਆਂ ਨੂੰ ਕਰਜ਼ੇ ਤੋਂ ਮੁਕਤ ਕਰ ਸਕੇ। ਹੁਣੀ ਮੇਰੇ ਵੱਡੇ ਭਰਾ ਮੂਨਖੇੜਾ ਸਾਹਿਬ ਮੇਰੇ ਪੜੋਸੀ ਵੀ ਨੇ, ਸਾਡੇ ਪਿੰਡ ਨਾਲ ਨਾਲ ਨੇ, ਗੱਲ ਕਰ ਰਹੇ ਸੀਗੇ ਵੀ ਤਿੰਨ ਜ਼ਹਿਰ ਆਪਣੇ ਹੈਗੇ ਆ ਜਿਹੜੇ ਆਪਣੇ ਪੰਜਾਬੀਆਂ ਨੂੰ ਪਰਹੇਜ਼ ਕਰਨਾ ਚਾਹੀਦਾ। ਮੈਂ ਕਹੂੰਗਾ ਤਿੰਨ ਕੈਂਸਰ ਵੀ ਹੈਗੇ ਨੇ ਜਿਨ੍ਹਾਂ ਤੋਂ ਪਰਹੇਜ਼ ਕਰਨਾ ਚਾਹੀਦਾ। ਆਪਣੇ ਇੱਥੇ ਪੰਜਾਬ ਦੇ ਵਿੱਚ ਨਾ ਤਿੰਨ ਕੈਂਸਰ ਹੈ, ਬਹੁਤ ਵੱਡੇ ਕੈਂਸਰ ਹੈ। ਪਹਿਲਾ ਕੈਂਸਰ ਹੈ ਤੁਹਾਡੇ ਕਿਸਾਨਾਂ ਦਾ ਕਰਜ਼ਾ। ਆ ਜਿੰਨੇ ਉਰੇ ਬੈਠੇ ਆ ਮੇਰੇ ਬਾਪੂ ਸਮਾਨ ਦੇ, ਭਰਾ ਸਮਾਨ ਦੇ ਉਮਰ ਦੇ, ਹਰ ਕਿਸੇ ਦੇ ਸਿਰ 'ਤੇ ਕਰਜ਼ਾ ਹੋਊਗਾ। ਕੋਈ ਮਤਲਬ ਅੱਜ 20 ਬੰਦਿਆਂ ਚੋਂ ਇੱਕ ਹੋਊਗਾ, ਦੋ ਹੋਊਗਾ ਜਿਹਨੇ ਕੋਈ ਕਰਜ਼ਾ ਨਹੀਂ ਲਿੱਤਾ। ਕਿਸੇ ਨੇ ਗੱਡੀ ਦਾ, ਕਿਸੇ ਨੇ ਟਰੈਕਟਰ ਦਾ, ਕਿਸੇ ਨੇ ਜ਼ਮੀਨਾਂ ਦਾ, ਕਿਸੇ ਨੇ ਬੱਚਿਆਂ ਨੂੰ ਪੜ੍ਹਾਉਣ ਦਾ ਕਰਜ਼ਾ ਹਰ ਕਿਸੇ ਨੇ ਲਿੱਤਾ ਹੋਇਆ। ਤਾਂ ਇਹ ਕਰਜ਼ਾ ਆਪਣੇ ਪੰਜਾਬ ਦਾ ਇੱਕ ਕੈਂਸਰ ਹੈ। ਦੂਜਾ ਕੈਂਸਰ, ਸਭ ਤੋਂ ਵੱਡਾ ਕੈਂਸਰ ਹੈ ਆਪਣੇ ਪੰਜਾਬ ਦੇ ਉੱਤੇ ਲੋਨ। ਆ ਜਿਹੜਾ ਆਪਾਂ ਗੱਲ ਕਰਦੇ ਹਾਂ ਵੀ 2.25 ਲੱਖ ਕਰੋੜ ਦਾ ਕਰਜ਼ਾ ਪਾਰ ਕਰ ਗਿਆ, 2017 ਦੇ ਵਿੱਚ 1.25 ਲੱਖ ਤਾਂ ਸੀਗਾ, ਹੁਣ 2.25 ਲੱਖ ਹੋ ਗਿਆ ਆ ਸਿਰਫ 7-8 ਸਾਲਾਂ ਦੇ ਵਿੱਚ। ਤੀਜਾ ਕੈਂਸਰ ਹੈ ਚਿੱਟਾ, ਜਿਹੜਾ ਆਪਣੀ ਜਥੇਬੰਦੀ BKU ਬਾਰ-ਬਾਰ ਗੱਲ ਕਰਦੀ ਹੈ ਵੀ ਸਿੰਥੈਟਿਕ ਜਿਹੜਾ ਹੈਗਾ ਨਸ਼ਾ ਖਰਾਬ ਕਰਦਾ ਹੈ, ਬੰਦਿਆਂ ਨੂੰ ਮਾਰਦਾ। ਹੁਣ ਗੱਲ ਸੁਣੋ, ਜੇ ਖਸਖਸ ਦੀ ਖੇਤੀ ਹੋਣ ਲੱਗ ਜਾਂਦੀ ਹੈ, ਸਭ ਤੋਂ ਵੱਧ ਡਿਮਾਂਡ ਵਾਲੀ ਫਸਲ ਹੈ, ਸਭ ਤੋਂ ਮਹਿੰਗੀ ਫਸਲ ਹੈ, ਤਾਂ ਕਿਸਾਨਾਂ ਦਾ ਕਰਜ਼ਾ ਖਤਮ। ਕਿਸਾਨਾਂ ਦਾ ਕਰਜ਼ਾ ਖਤਮ ਨਾਲ ਸੈਂਟਰ ਨੂੰ, ਸਟੇਟ ਨੂੰ ਇਨਕਮ ਆਊਗੀ ਕਿਸਾਨੀ ਤੋਂ, ਪੰਜਾਬ ਸਰਕਾਰ ਦਾ ਕਰਜ਼ਾ ਖਤਮ। ਤੇ ਤੀਜੀ ਗੱਲ, ਜਿਵੇਂ ਆਪਾਂ ਕਹਿੰਦੇ ਹਾਂ ਲੋਹਾ ਲੋਹੇ ਨੂੰ ਕੱਟਦਾ ਹੈ, ਸਿੰਥੈਟਿਕ ਨਸ਼ਾ ਵੀ ਖਤਮ, ਕਿਉਂਕਿ ਇਹ ਵੀ ਇੱਕ ਨਸ਼ਾ ਹੈ।
ਬੋਲੇ ਸੋ ਨਿਹਾਲ।
ਇਹ ਨਸ਼ਾ ਤਿੰਨੋਂ ਕੈਂਸਰ ਖਤਮ ਕਰ ਸਕਦਾ ਹੈ ਆਪਣੇ ਪੰਜਾਬ ਦੇ, ਪਰ ਇਹਨੂੰ ਅੱਗੇ ਸਰਕਾਰ ਲੈ ਕੇ ਨਹੀਂ ਆਂਦੀ। ਉਹ ਇਸ ਕਰਕੇ ਕਿਉਂਕਿ ਸੈਂਟਰ ਸਰਕਾਰ ਸੋਚਦੀ ਹੈ ਮੈਂ ਕਿਉਂ ਖਿਡੌਣਾ ਆਪਣਾ ਆਜ਼ਾਦ ਕਰਾਂ, ਖਿਡਾਈ ਜਾਵਾਂ, ਮੈਂ ਕਿਉਂ ਇਹਨਾਂ ਨੂੰ ਦਵਾਂ ਇਹ ਚੀਜ਼ ਵੀ ਜਿਹਦੇ ਨਾਲ ਇਹ ਸਟੇਟ ਆਪ ਹੀ ਵੱਡਾ ਹੋ ਜਾਏ ਤੇ ਸਾਡੇ ਚੰਗੁਲ ਤੋਂ ਬਾਹਰ ਨਿਕਲ ਜੇ। ਹੁਣ ਜਿਹੜੀ ਆਹ ਵਾਲੀ ਸਰਕਾਰ ਹੈ ਉਹ ਕੀ ਕਰਦੀ ਹੈ? ਉਹ ਮਾਰਦੀ ਹੈ ਮਸਖਰੀਆਂ।
ਵਿਧਾਨ ਸਭਾ ਦੇ ਵਿੱਚ ਇੱਕ MLA ਨੇ ਬੋਲਤਾ ਜੀ, ਦੇਖੋ ਜੀ ਸਾਡੇ ਇੱਥੇ ਕੀਤੀ ਜਾਵੇ ਜੀ, ਖਸਖਸ ਦੀ ਖੇਤੀ ਸ਼ੁਰੂ ਕਰਾਈ ਜਾਵੇ। ਉਹਨੇ ਆਪਣੀ ਵੀਡੀਓ ਬਣਾ ਲਈ, ਆਪਣੇ ਫੇਸਬੁੱਕ ਤੇ ਪਾਤਾ ਤੇ ਬਾਹਰ ਆ ਕੇ ਕਹਿਤਾ ਜੀ ਮੈਂ ਤਾਂ ਦੇਖੋ ਮਸਲਾ ਜੀ ਵਿਧਾਨ ਸਭਾ 'ਚ ਚੁੱਕਤਾ। ਡਾਕਟਰ ਗਾਂਧੀ ਨੇ ਮਸਲਾ ਚੁੱਕਿਆ, ਨਾਲ ਹੀ ਕਹਿਤਾ ਵੀ ਮੈਂ ਤਾਂ ਜੀ ਮਸਲਾ ਲੋਕ ਸਭਾ 'ਚ ਚੁੱਕਤਾ, ਬਸ ਗੱਲ ਖਤਮ ਹੋ ਗਈ, ਅਸੀਂ ਤਾਂ ਮਸਲਾ ਚੁੱਕਤਾ। ਪਰ ਜਿਹੜਾ ਸਹੀ ਮਾਇਨੇ ਦੇ ਵਿੱਚ ਹੈਗਾ ਉਹ ਇਹ ਹੈ ਕਿ ਜਦੋਂ ਮਸਲਾ ਉੱਥੇ ਜ਼ੀਰੋ ਆਵਰ ਦੇ ਵਿੱਚ ਚੁੱਕਿਆ ਜਾਂਦਾ ਹੈ, ਕਿਉਂਕਿ ਕੋਈ ਵਿਧਾਨ ਸਭਾ ਕੋਈ ਲੋਕ ਸਭਾ ਖਸਖਸ ਦੀ ਖੇਤੀ ਨੂੰ ਕਦੀ ਏਜੰਡੇ ਤੇ ਨਹੀਂ ਲੈ ਕੇ ਆਈ, ਇਹ ਗੱਲ ਧਿਆਨ ਰੱਖਿਓ। ਇੱਕ ਜ਼ੀਰੋ ਆਵਰ ਕਹਿੰਦੇ ਆ ਵਿਧਾਨ ਸਭਾ ਲੋਕ ਸਭਾ ਦੇ ਵਿੱਚ, ਉਹ ਜ਼ੀਰੋ ਆਵਰ ਦੇ ਵਿੱਚ ਮਸਲਾ ਚੁੱਕਿਆ ਜਾਂਦਾ ਹੈ। ਉਹਦੇ ਵਿੱਚ ਕੁਐਸਚਨ ਤੁਸੀਂ ਕੋਈ ਵੀ ਪੁੱਛ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਮੁੱਦਾ ਉਠਾ ਸਕਦੇ ਹੋ, ਉਹ ਟਾਈਮ ਮਿਲਦਾ ਹੈ ਸਾਰੇ ਐਮਪੀਆਂ ਨੂੰ ਤੇ MLA ਨੂੰ। ਹੁਣ ਜਦੋਂ ਜ਼ੀਰੋ ਆਵਰ ਦੇ ਵਿੱਚ ਇਹ ਮੁੱਦਾ ਚੁੱਕਦੇ ਨੇ, ਉਹਦੀ ਕੋਈ ਡਾਕੂਮੈਂਟੇਸ਼ਨ ਹੀ ਨਹੀਂ ਹੁੰਦੀ। ਆਪਣੇ ਇੱਕ ਹੋਰ ਸਮਾਣੇ ਹਲਕੇ ਦੇ ਵਿੱਚ ਉਹ ਟਾਵਰ ਮੋਰਚੇ ਤੇ ਚੜ੍ਹਿਆ ਹੋਇਆ ਆਪਣਾ ਫੌਜੀ ਭਰਾ ਗੁਰਜੀਤ, ਉਹ ਟਾਵਰ ਮੋਰਚੇ ਤੇ ਚੜ੍ਹੇ ਹੋਏ ਉਹਨੂੰ 7-8 ਮਹੀਨੇ ਹੋ ਗਏ ਤੇ ਆਪਣੇ MLA ਨੇ ਵਿਧਾਨ ਸਭਾ 'ਚ ਜਾ ਕੇ ਕਹਿਤਾ ਸਾਡੇ ਜੀ ਇੱਕ ਬੰਦਾ ਟਾਵਰ ਤੇ ਚੜ੍ਹਿਆ ਹੋਇਆ ਜੀ, ਤੇ ਜੀ ਕੋਈ ਉਹ ਕਹਿੰਦਾ ਵੀ ਬੇਅਦਬੀਆਂ ਦੇ ਖਿਲਾਫ ਕਰਨ ਵਾਲਿਆਂ ਦੇ ਖਿਲਾਫ ਕਾਨੂੰਨ ਬਣਾਓ ਜੀ, ਕਾਨੂੰਨ ਬਣਾਉਣਾ ਚਾਹੀਦਾ ਜੀ, ਗੱਲ ਖਤਮ। ਜਦ ਕਿ ਪ੍ਰੋਸੀਜਰ ਇਹ ਹੁੰਦਾ ਵੀ ਉਹਨੂੰ ਕਾਗਜ਼ ਤੇ ਲਿਆਓ, ਉਹ ਤੋਂ ਬਾਅਦ ਉਹ ਕੈਬਨਿਟ ਵਿੱਚ ਵੀ ਜਾਵੇ, ਵਿਧਾਨ ਸਭਾ ਦੇ ਵਿੱਚ ਵੀ ਉਹ ਡਾਕੂਮੈਂਟ ਹੋਵੇ, ਰਿਕਾਰਡ ਹੋਵੇ ਤੇ ਉਹਦਾ ਕੁਝ ਮਿਲੇ। ਪਰ ਜਿਹੜਾ MP ਨੇ ਮਸਲਾ ਚੱਕਿਆ ਉਹ ਫੇਸਬੁੱਕ ਤੇ ਫੋਟੋ ਪਾਉਣ ਲਈ ਚੱਕ ਲਿਆ ਵੀ ਜਥੇਬੰਦੀਆਂ ਨੂੰ ਕਹਿ ਤਾਂ ਸਕਦਾ ਮੈਂ, MLA ਨੇ ਵੀ ਚੱਕ ਲਿਆ, ਫੋਟੋਆਂ ਪਾਉਣ ਲਈ ਚੱਕ ਲਿਆ। ਆਹ ਹੁਣ ਆਹ ਜੋੜੇ ਮਾਜਰੇ ਵਾਲਾ ਵੀ ਮੈਂ ਤੁਹਾਨੂੰ ਦੱਸ ਰਿਹਾ, ਸਮਾਨੇ ਟਾਵਰ ਦਾ ਮੋਰਚਾ, ਉਹ ਵੀ ਫੋਟੋਆਂ ਪਾਉਣ ਲਈ ਚੱਕ ਲਿਆ। ਤਾਂ ਗੱਲ ਇਹ ਹੈ ਕਿ ਫੋਟੋਆਂ ਪਾਉਣ ਲਈ ਮਸਲਾ ਪਾ ਕੇ ਮਸਲਾ ਚੱਕ ਕੇ ਗੱਲ ਨੂੰ ਉੱਥੇ ਖਤਮ ਕਰ ਦਿੰਦੇ ਨੇ। ਇੱਕ ਹੋਰ ਬੜੀ ਮਜ਼ੇਦਾਰ ਗੱਲ ਤੁਹਾਨੂੰ ਦੱਸਦਾ, ਪੰਜਾਬ ਸਰਕਾਰ ਦੀ ਐਗਰੀਕਲਚਰ ਪਾਲਿਸੀ ਇਕਾਈ 2023 ਦੇ ਵਿੱਚ, ਉਹ ਆਪਣੇ ਗੂਗਲ ਤੇ ਨੈੱਟ ਤੇ ਪਈ ਹੈ, ਕੋਈ ਵੀ ਉਹ ਤੋਂ ਕੱਢ ਕੇ ਦੇਖ ਸਕਦਾ ਹੈ। ਉਸ ਐਗਰੀਕਲਚਰ ਪਾਲਿਸੀ ਦੇ ਵਿੱਚ ਸਭ ਤੋਂ ਉੱਪਰ ਜ਼ਿਕਰ ਇਹੀ ਹੋਇਆ ਵੀ ਪੰਜਾਬ ਦੀ ਕਿਸਾਨੀ ਦਾ ਹੁਣ ਕੋਈ ਫਾਇਦਾ ਨਹੀਂ ਰਿਹਾ, ਕਿਸਾਨਾਂ ਨੂੰ ਆਮਦਨ ਨਹੀਂ ਰਹੀ, ਕਰਜ਼ੇ 'ਚ ਡੁੱਬੇ ਹੋਏ ਨੇ ਤੇ ਸਟੇਟ ਨੂੰ ਵੀ ਕਿਸਾਨੀ ਦੇ ਨਾਲ ਨੁਕਸਾਨ ਹੈ ਕਿਉਂਕਿ ਸਬਸਿਡੀਆਂ ਬਹੁਤ ਦੇਣੀਆਂ ਪੈਂਦੀਆਂ ਜਾਂ MSP ਦੇਣੀ ਪੈਂਦੀ ਹੈ ਜਾਂ ਸਟੋਰੇਜ ਕਰਨੀ ਪੈਂਦੀ ਹੈ FCI ਨੂੰ ਜਾਂ ਹੋਰ ਬਹੁਤ ਖਰਚੇ ਹੋ ਜਾਂਦੇ ਨੇ ਸਟੇਟ ਦੇ। ਤਾਂ ਕਿਸਾਨੀ ਨੂੰ ਉੱਪਰ ਚੱਕਣ ਲਈ ਕੁਝ ਕਰਨਾ ਚਾਹੀਦਾ ਹੈ। ਤੇ ਉਹ 'ਚ ਦਾਲ ਸਬਜ਼ੀਆਂ ਦੀ ਗੱਲ ਕਰਕੇ ਕਿਤਾਬ ਨੂੰ ਬੰਦ ਕਰਤਾ, ਉਹਦੇ ਏਜੰਡੇ ਤੇ ਲੈ ਕੇ ਹੀ ਨਹੀਂ ਆਏ ਖਸਖਸ ਦੀ ਖੇਤੀ ਨੂੰ ਉਹ 'ਤੇ ਵੀ। ਤਾਂ ਸਟੇਟ ਹੈ ਜਿਹੜਾ ਉਹ ਸੋਚਦਾ ਹੈ ਕਿ ਸੈਂਟਰ ਨੇ ਕਰਨਾ ਹੈ, ਇਹ ਤਾਂ ਸੈਂਟਰ ਨੇ 1950 'ਚ ਕਹਿਤਾ ਸੀਗਾ ਜੇ ਕਰਾਂਗੇ ਅਸੀਂ ਕਰਾਂਗੇ, ਸਾਨੇ ਕੀ ਲੈਣਾ, ਛੱਡ ਦਿਓ, ਕਿਸਾਨਾਂ ਦਾ ਕੀ ਹੈ, ਕੋਈ ਨਹੀਂ। ਜਿਹੜਾ ਸੈਂਟਰ ਹੈ ਉਹ ਸੋਚਦਾ ਹੈ ਵੀ ਯਾਰ ਜੇ ਸਟੇਟ ਨੂੰ ਦੇਤਾ ਬਾਹਲਾ ਅੱਗੇ ਲੰਘ ਜਾਣਗੇ, ਅਸੀਂ ਕਿਉਂ ਦਈਏ, ਜਦੋਂ ਸਾਡੀ ਸਰਕਾਰ ਆ ਜਾਊਗੀ ਫੇਰ ਸੋਚਾਂਗੇ। ਹੁਣ ਤਾਂ ਉਹੀ ਹਿਸਾਬ ਹੈ ਵੀ ਇੱਕ ਘਰ ਹੈ ਤੇ ਉੱਥੇ ਚਾਰ ਪੁੱਤਰ ਹੈ, ਤਿੰਨ ਤਾਂ ਸਗੇ ਹੈ ਤੇ ਚੌਥਾ ਹੈਗਾ ਮਤਰਿਆ। ਤਾਂ ਤਿੰਨਾਂ ਨੂੰ ਤਾਂ ਬੰਦੇ ਨੇ ਕਿਸੇ ਨੇ ਬਣਾਤਾ ਡਾਕਟਰ ਤੇ ਚੌਥੇ ਨੂੰ ਕਹਿਤਾ ਤੂੰ ਰਿਕਸ਼ਾ ਚਲਾ ਓਏ। ਉਹੀ ਹਾਲ ਆਪਣੇ ਪੰਜਾਬ ਨਾਲ ਕਰ ਰਹੇ ਨੇ। MP ਦੇ ਵਿੱਚ ਵੇਚ ਲਓ, ਕੋਈ ਨਹੀਂ, ਕਰ ਲਓ ਖੇਤੀ। ਰਾਜਸਥਾਨ ਦੇ ਵਿੱਚ ਵੇਚ ਲਓ, ਕੋਈ ਨਹੀਂ, ਕਰ ਲਓ ਖੇਤੀ। ਤੇ ਉਹ ਤੋਂ ਬਾਅਦ UP 'ਚ ਵੀ ਕਰ ਲਓ, ਪੰਜਾਬ 'ਚ ਬਈ ਕਿਉਂ ਨਾ ਕਰੋ।
ਇੱਥੇ ਕੋਈ ਲੋਕ ਕੋਈ ਜੁਪੀਟਰ ਤੋਂ ਆਏ ਨੇ ਜਾਂ ਸ਼ਨੀ ਗ੍ਰਹਿ ਤੋਂ ਆਏ ਹੋਏ ਨੇ? ਉਵੇਂ ਦੇ ਹੀ ਕਿਸਾਨ ਨੇ। ਤਾਂ ਇੱਥੇ ਦੇ ਕਿਸਾਨ ਕਿਉਂ ਨਹੀਂ ਕਰ ਸਕਦੇ ਜੇ ਉਹ ਤਿੰਨ ਸਟੇਟਾਂ ਦੇ ਕਰ ਰਹੇ ਆ? ਉਹ ਇਸ ਕਰਕੇ ਨਹੀਂ ਕਰ ਸਕਦੇ ਕਿਉਂਕਿ ਪੰਜਾਬ, ਜਿਵੇਂ ਕਹਿ ਰਹੇ ਸੀਗੇ ਬਾਈ ਜੀ ਹੁਣੀ, ਵੀ ਸੌਤੇਲਾ ਪੁੱਤਰ ਹੈ ਸੈਂਟਰ ਦਾ, ਸਗਾ ਪੁੱਤ ਨਹੀਂ ਹੈਗਾ। ਸਗਾ ਪੁੱਤ ਯੂਪੀ ਹੈ, ਰਾਜਸਥਾਨ ਹੈ, ਐਮਪੀ ਹੈ, ਉੱਥੇ ਇਹਨਾਂ ਦੀਆਂ ਸਰਕਾਰਾਂ ਵੀ ਹੈਗੀਆਂ, ਵੱਡੇ ਸਟੇਟ ਹੈ। ਜਦੋਂ ਇਹਨਾਂ ਨੇ ਲੋਕ ਸਭਾ ਚੁਣਾਵ ਲੜਨਾ ਹੁੰਦਾ, ਇਹ ਸੋਚਦੇ ਨੇ ਯਾਰ ਯੂਪੀ ਤਾਂ 45 ਸੀਟਾਂ ਨੇ, ਰਾਜਸਥਾਨ ਤਾਂ 70 ਸੀਟਾਂ ਨੇ, ਇਹਨਾਂ ਨੂੰ ਸਗੇ ਪੁੱਤ ਬਣਾਓ, ਪੰਜਾਬ ਦੀਆਂ ਤਾਂ ਸੀਟਾਂ ਹੀ 13-14, ਕੋਈ ਗੱਲ ਨਹੀਂ, ਦੇਖ ਲਾਂਗੇ ਬਾਅਦ 'ਚ, ਜੇ ਹੋ ਗਿਆ ਕਰ ਦਾਂਗੇ, ਨਹੀਂ ਹੋ ਗਿਆ ਛੱਡ ਦਾਂਗੇ। ਤਾਂ ਸਰਕਾਰਾਂ, ਲੀਡਰੀਆਂ, ਲੀਡਰ ਇਹ ਸਾਰੇ ਖੇਡਦੇ ਨੇ, ਕਿਸੇ ਨੇ ਨਹੀਂ ਕਰਨਾ, ਆਪਣਾ ਮਤਲਬ ਬੋਲ ਕੇ ਪੂਰਾ ਕਰਕੇ ਖਤਮ ਕਰਦੇ ਨੇ ਤੇ ਉਸ ਤੋਂ ਬਾਅਦ ਕੋਈ ਐਫਰਟ ਨਹੀਂ ਕਰਦਾ। ਇਹਦੇ ਵਿੱਚ ਸਰਕਾਰ ਨੂੰ, ਮੰਤਰੀਆਂ ਨੂੰ ਅੰਨੀ ਕੁ ਸ਼ਰਮ ਚਾਹੀਦੀ ਹੈ ਵੀ ਯਾਰ ਤੁਸੀਂ ਇੱਕ ਪਿੰਡ 'ਚ ਹੀ ਕਰਕੇ ਦੇਖ ਲਓ ਪਹਿਲਾਂ, ਇੱਕ ਪਿੰਡ 'ਚ ਕਰ ਲਓ, ਇੱਕ ਹਲਕੇ 'ਚ ਕਰ ਲਓ ਵੀ 2 ਕਿੱਲੇ ਦੇ ਵਿੱਚ ਖਸਖਸ ਦੀ ਖੇਤੀ ਕੀਤੀ ਜਾਏ ਕਿਸੇ ਪਿੰਡ ਦੇ ਵਿੱਚ ਜਾਂ ਕਿਸੇ ਹਲਕੇ ਦੇ ਵਿੱਚ 5-7 ਕਿੱਲਿਆਂ 'ਚ ਕੀਤੀ ਜਾਵੇ। ਸਰਕਾਰ ਕਰੇ, ਸਰਕਾਰ ਬਿਠਾਏ ਆਪਣੇ ਬੰਦੇ। ਹੁਣ ਠੇਕੇ ਵੀ ਤਾਂ ਚੱਲਦੇ ਨੇ, ਸ਼ਰਾਬ ਦੀਆਂ ਫੈਕਟਰੀਆਂ ਵੀ ਚੱਲਦੀਆਂ ਨੇ, ਅੰਦਰ ਐਕਸਾਈਜ਼ ਇੰਸਪੈਕਟਰ ਬੈਠੇ ਹੁੰਦੇ ਨੇ ਫੈਕਟਰੀ ਦੇ ਅੰਦਰ ਵੀ ਕੋਈ ਲੈ ਨਾ ਜਾਵੇ, ਐਕਸਾਈਜ਼ ਦਾ ਨੁਕਸਾਨ ਨਾ ਹੋਵੇ। ਤਾਂ ਫਿਰ ਉਹੀ ਗੱਲ ਆ ਜਾਂਦੀ ਹੈ ਵੀ ਇਸ ਦੇ ਨਾਲ ਐਕਸਾਈਜ਼ ਨੂੰ ਵੀ ਫਾਇਦਾ ਹੋਣਾ ਹੈ, ਤੁਹਾਨੂੰ ਵੀ ਫਾਇਦਾ ਹੋਣਾ ਹੈ, ਸਟੇਟ ਨੂੰ ਵੀ ਫਾਇਦਾ ਹੋਣਾ ਹੈ ਤੇ ਚਿੱਟਾ ਵੀ ਘਟਣਾ ਹੈ, ਹਰ ਚੀਜ਼ ਦਾ ਫਾਇਦਾ ਹੋਣਾ ਹੈ, ਪਰ ਆਪਾਂ ਕਰ ਨਹੀਂ ਰਹੇ। ਤਾਂ ਸਰਕਾਰ ਨੂੰ ਕੁਛ ਨਾ ਕੁਛ ਐਵੇਂ ਦਾ ਜ਼ਰੂਰ ਕਰਨਾ ਚਾਹੀਦਾ ਵੀ ਚਲੋ ਚੀਜ਼ ਚਾਹੇ ਗਲਤ ਹੈ ਚਾਹੇ ਠੀਕ ਹੈ, ਪਰ ਕਿਸਾਨ ਭਰਾ ਕਹਿ ਰਹੇ ਹੈ, ਜਥੇਬੰਦੀ ਕਹਿ ਰਹੀ ਹੈ, ਚਲੋ ਯਾਰ ਇੱਕ ਜਗ੍ਹਾ ਕਰਕੇ ਦੇਖਦੇ ਹਾਂ ਟਰਾਇਲ ਮੋਡ ਤੇ ਵੀ 2-4 ਕਿੱਲੇ ਇੱਕ ਵਾਰ ਕਰਕੇ ਦੇਖਦੇ ਹਾਂ ਕੀ ਬਚਦਾ ਕਿਵੇਂ ਆਉਂਦਾ। ਪਰ ਇਹ ਓਨੀ ਕੁ ਵੀ ਪਹਿਲ ਕਦਮੀ ਨਹੀਂ ਕਰਦੇ ਹੈਗੇ, ਪਾਲਿਸੀਆਂ ਲਿਆਂਦੇ ਨਹੀਂ, ਗੱਲ ਹੱਕਾਂ ਦੀ ਕਰਦੇ ਨਹੀਂ। ਤੇ ਆਪਾਂ ਮਤਲਬ ਮੈਂ ਤਾਂ ਚਲੋ ਤੁਹਾਡੇ ਜਿੰਨਾ ਸੰਘਰਸ਼ ਨਹੀਂ ਕੀਤਾ, ਆਪਣੀ ਜਥੇਬੰਦੀ ਨੇ ਤਾਂ ਇਸ ਬਾਰੇ ਸੰਘਰਸ਼ ਹੀ ਬਹੁਤ ਕੀਤਾ ਹੈ, ਬਹੁਤ ਜ਼ਿਆਦਾ, ਬਹੁਤ ਵੱਡਾ ਸਫ਼ਰ ਤੁਸੀਂ ਕਰ ਆਏ ਹੋ ਸੰਘਰਸ਼ ਕਰਦੇ ਕਰਦੇ। ਤੇ ਗੱਲ ਉਨੀ ਹੈ ਵੀ ਹੁਣ ਇਹਦੀ ਅੱਗੇ ਰਣਨੀਤੀ ਵੀ ਆਪਾਂ ਨੂੰ ਐਵੇਂ ਹੀ ਬਣਾਉਣੀ ਚਾਹੀਦੀ ਹੈ ਕਿ ਆਪਾਂ ਪਾਲਿਸੀ ਬਣਾ ਕੇ ਕਹੀਏ ਜੀ ਪਾਲਿਸੀ ਤਾਂ ਲਿਆਓ, ਠੀਕ ਹੈ, ਅਸੀਂ ਕਹਿੰਦੇ ਹਾਂ ਵੀ ਖਸਖਸ ਦੀ ਖੇਤੀ ਨਾਲ ਤੁਸੀਂ ਕਹਿੰਦੇ ਹੋ ਨਾ ਪੰਜਾਬ ਉੱਜੜ ਜੂਗਾ, ਕੋਈ ਗੱਲ ਨਹੀਂ, ਪਰ ਇੱਕ ਪਿੰਡ 'ਚ ਕਰਨ ਨਾਲ ਹੀ ਥੋੜ੍ਹੀ ਉੱਜੜ ਜੂਗਾ, ਇੱਕ ਪਿੰਡ 'ਚ ਕਰਕੇ ਦਿਖਾਓ, ਉਹਦੇ ਨਾਲ ਤਾਂ ਕੋਈ ਪੂਰਾ ਪੰਜਾਬ ਨਹੀਂ ਉੱਜੜਦਾ। ਜੇ ਤੁਸੀਂ ਦੂਜੇ ਨਸ਼ੇ ਨਹੀਂ ਖਤਮ ਕਰ ਸਕੇ, ਸ਼ਰਾਬ ਵੀ ਵਿਕ ਰਹੀ ਹੈ, ਸਿੰਥੈਟਿਕ ਨਸ਼ੇ ਵੀ ਵਿਕ ਰਹੇ ਨੇ, ਸਾਰਾ ਕੁਝ ਵਿਕ ਰਿਹਾ ਹੈ, ਤਾਂ ਫਿਰ ਇਸ ਚੀਜ਼ ਦਾ ਇੱਕ ਪਿੰਡ 'ਚ ਤਾਂ ਲੈ ਹੀ ਸਕਦੇ ਹੋ ਪ੍ਰੋਜੈਕਟ ਟਰਾਇਲ ਬੇਸ 'ਤੇ ਵੀ ਚਲੋ ਕਰਕੇ ਦੇਖੋ। ਫਿਰ ਉਹ ਤੋਂ ਬਾਅਦ ਦੇਖੋ ਵੀ ਉਹ ਤੋਂ ਕਿੰਨੀ ਇਨਕਮ ਆਈ, ਕਿੰਨੇ ਟਾਈਮ 'ਚ ਆਈ, ਕਿੰਨਾ ਕਿਸਾਨ ਭਰਾਵਾਂ ਦੇ ਜੇਬ 'ਚ ਗਿਆ, ਕਿੰਨਾ ਸਰਕਾਰ ਨੂੰ ਰੈਵਨਿਊ ਆਇਆ। ਫਿਰ ਜੇ ਤੁਹਾਨੂੰ ਲੱਗਦਾ ਵੀ ਹਾਂ ਯਾਰ ਇਹ ਤਾਂ ਉੱਜੜ ਸਕਦਾ, ਤਾਂ ਫਿਰ ਠੀਕ ਹੈ ਇਹ ਨਸ਼ਾ ਬੰਦ ਕਰ ਦਿਓ, ਪਰ ਫਿਰ ਬਾਕੀ ਵੀ ਕਰ ਦਿਓ। ਫਿਰ ਤੁਸੀਂ ਇੰਨੀ ਜ਼ਰੂਰਤ ਵੀ ਰੱਖੋ ਵੀ ਦੂਜੇ ਜਿਹੜੇ ਸਿੰਥੈਟਿਕ ਨਸ਼ੇ ਨੇ, ਬਾਰ-ਬਾਰ ਆਪਣੀ ਜਥੇਬੰਦੀ ਮੁੱਦਾ ਚੱਕਦੀ ਹੈ ਵੀ ਉਹ ਨਸ਼ੇ ਵੀ ਬੰਦ ਕਰੋ, ਉਸ ਤੋਂ ਬਾਅਦ ਆ ਠੇਕੇ ਵੀ ਬੰਦ ਕਰੋ ਸ਼ਰਾਬ ਦੇ, ਵੀ ਠੀਕ ਹੈ ਫਿਰ ਨਸ਼ਾ ਤਾਂ ਨਸ਼ਾ ਹੈ, ਫਿਰ ਉਹ ਵਾਲੇ ਵੀ ਬੰਦ ਕਰ ਦਿਓ, ਇਹ ਵਾਲੇ ਵੀ ਬੰਦ ਕਰ ਦਿਓ। ਪਰ ਗੱਲ ਗੌਰ ਦੀ ਨਹੀਂ ਹੈਗੀ, ਲੀਡਰ ਹੈ ਜਿਹੜੇ ਉਹ ਵੀ ਗੌਰ ਨਹੀਂ ਕਰਦੇ ਤੇ ਅੰਧ ਲਾਸਟ ਦੇ ਵਿੱਚ ਪਿਸਦਾ ਆਪਣਾ ਕਿਸਾਨ ਹੈ, ਆਪਣਾ ਪੰਜਾਬ ਹੈ, ਜਿਨ੍ਹਾਂ ਦੇ ਸਿਰ ਤੇ ਕਰਜ਼ੇ ਨੇ। ਤੇ ਦੁਬਾਰਾ ਫੇਰ ਮੈਂ ਕਹਿੰਦਾ, ਇਹ ਤਿੰਨ ਕੈਂਸਰ ਜੇ ਖਤਮ ਹੋਣਗੇ ਤਾਂ ਇਸੇ ਚੀਜ਼ ਨਾਲ ਹੋਣਗੇ ਜਿਹੜੀ BKU ਜਥੇਬੰਦੀ ਨੇ ਮੁੱਦਾ ਚੱਕਿਆ ਹੈ। ਹੋਰ ਕੋਈ ਚੀਜ਼ ਨਹੀਂ ਹੈ ਜਿਹੜੀ ਇਹ ਤਿੰਨ ਕੈਂਸਰਾਂ ਨੂੰ ਖਤਮ ਕਰ ਸਕਦੀ ਹੈ। ਪੰਜਾਬ ਕਰਜ਼ਾ ਮੁਕਤ ਹੋ ਸਕਦਾ ਹੈ, ਤੁਸੀਂ ਕਰਜ਼ਾ ਮੁਕਤ ਹੋ ਸਕਦੇ ਹੋ, ਤੇ ਉਸ ਤੋਂ ਬਾਅਦ ਆਪਣੇ ਚਿੱਟਾ ਵੀ ਖਤਮ ਹੋ ਸਕਦਾ ਹੈ, ਆਪਾਂ ਆਪਣੀ ਆਉਣ ਵਾਲੀ ਨਸਲ ਨੂੰ ਵੀ ਬਚਾ ਸਕਦੇ ਹਾਂ। ਤੇ ਤਿੰਨੋਂ ਚੀਜ਼ਾਂ ਤਾਂ ਹੀ ਹੋ ਸਕਦੀਆਂ ਜੇ ਆਹ ਇੱਕ ਚੀਜ਼ ਹੋ ਜੇ। ਤੇ ਇਹ ਜ਼ਰੂਰ ਸਰਕਾਰ ਨੂੰ ਚਾਹੀਦਾ ਹੈ ਵੀ ਕੋਈ ਚੀਜ਼ ਗਲਤ ਹੈ, ਸਹੀ ਹੈ, ਚਲੋ ਦੇਖੀਏ ਤਾਂ ਸਹੀ ਕਰਕੇ ਵੀ ਇੱਕ ਜ਼ਿਲ੍ਹੇ 'ਚ ਕਰੀਏ, ਇੱਕ ਪਿੰਡ 'ਚ ਕਰੀਏ, ਜਾਂ ਇੱਕ ਬਲਾਕ 'ਚ ਕਰੀਏ, ਜਾਂ ਇੱਕ ਹਲਕੇ 'ਚ ਕਰੀਏ, ਤਾਂ ਸ਼ਾਇਦ ਆਪਣੀ ਅੱਗੇ ਆਉਣ ਵਾਲਾ ਪੰਜਾਬ ਦਾ ਜਿਹੜਾ ਸਮਾਂ ਹੈ ਉਹ ਬਹੁਤ ਸੁਧਰ ਸਕਦਾ ਹੈ, ਸਹੀ ਹੋ ਸਕਦਾ ਹੈ। ਤੇ ਕੋਈ ਭੁੱਲ ਚੁੱਕ ਹੋਵੇ ਜੀ ਤਾਂ ਮਾਫ ਕਰਦਾ। ਮੈਂ ਬੜਾ ਵਧੀਆ ਲੱਗਿਆ ਜਦੋਂ ਬਾਈ ਜੀ ਕਹਿ ਰਹੇ ਸੀਗੇ ਕਿ ਸਾਰੇ ਜਾਣੇ ਆਪਣੀ ਆਪਣੀ ਰਾਏ ਦਿਓ। ਮੈਂ ਛੋਟਾ ਹਾਂ ਤੁਹਾਡਾ ਸਾਰਿਆਂ ਤੋਂ, ਤੇ ਕੋਈ ਗਲਤੀ ਹੋ ਗਈ ਹੋਵੇ ਤਾਂ ਭੁੱਲ ਚੁੱਕ ਮਾਫ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਬਹੁਤ ਧੰਨਵਾਦ ਕਰਨ ਜੀ ਦਾ। ਸੋ ਹੁਣ।